Hello, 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 hello. Good afternoon ਬਈ, ਸਤਿ ਸ਼੍ਰੀ ਅਕਾਲ ਸਾਰੇ ਸਟੂਡੈਂਟ ਨੂੰ। ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਹਾਂ, ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਹਾਂ, ਇੱਕ ਵਾਰੀ ਸਾਰੇ ਜਣੇ ਆ ਜਾਓ ਬਈ, ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਕਲਾਸ ਨੂੰ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਬਈ। ਸੋ ਜਿਹੜੇ ਬੱਚੇ ਨਵੇਂ ਜੁੜੇ ਨੇ ਜਾਂ ਪੁਰਾਣੇ ਨੇ, ਹਾਲੇ ਤੱਕ ਤੁਸੀਂ ਇਹਨਾਂ ਗਰੁੱਪਾਂ ਦੇ ਵਿੱਚ ਨਹੀਂ ਜੁਆਇਨ ਹੋਏ ਵੀ, ਚਾਹੇ ਟੈਲੀਗ੍ਰਾਮ ਹੈ ਚਾਹੇ WhatsApp, ਤੁਸੀਂ ਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ ਬਈ। ਸੋ ਨਵਰਾਤਰਿਆਂ ਕਰਕੇ ਜਿਹੜੇ ਕੋਰਸਾਂ ਦੇ ਉੱਪਰ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਹੈਗਾ, ਠੀਕ ਹੈ, 20% ਦਾ, ਹਨਾ। ਸੋ 20% ਦਾ ਤੁਹਾਨੂੰ ਜਿਹੜਾ ਡਿਸਕਾਊਂਟ ਆ ਉਹ ਚੱਲ ਰਿਹਾ। ਸੋ ਜਿਹੜੇ ਬੱਚੇ ਲੈਣਾ ਚਾਹੁੰਦੇ ਨੇ ਕੋਰਸ, ਉਹ ਲੈ ਸਕਦੇ ਨੇ। ਇਹਨਾਂ ਨੂੰ ਲੈਣ ਵਾਸਤੇ ਵੀ ਤੁਸੀਂ ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਫਸਟ ਕੁਐਸਚਨ ਵੀ ਆ ਚੁੱਕਿਆ। ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾ ਕੁਐਸਚਨ ਆ ਚੁੱਕਿਆ ਬਈ। ਹਾਂ, ਮੇਰੇ ਕੋਲ ਸਿਰਫ 6 ਜਣੇ ਸ਼ੋਅ ਹੋ ਰਹੇ ਨੇ। ਇੱਕ ਵਾਰੀ ਤੁਸੀਂ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਫਸਟ ਕੁਐਸਚਨ ਦੇਖੋ ਵੀ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ। ਕਹਿੰਦੇ ਰੂੰ ਦੀ ਕਾਨੇ ਉੱਤੇ ਵੱਟੀ ਗੋਲ ਛੱਲੀ ਨੂੰ ਕੀ ਕਹਿੰਦੇ ਹਨ? ਕਰੋ ਬਈ ਆਨਸਰ। ਤੱਕਲਾ, ਪੂਣੀ, ਮਾਨੀ ਜਾਂ ਚਰਮਖ? ਚਰਖੇ ਦੇ ਉੱਪਰ ਜਿਹੜੀ ਆਪਾਂ ਰੂੰ ਕੱਤਦੇ ਹੁੰਨੇ ਆ, ਹਨਾ, ਉਹਦੀ ਜਿਹੜੀ ਇੱਕ, ਹਾਂ, ਰੂੰ ਦੀ ਕਾਨੇ ਉੱਤੇ ਵੱਟੀ ਜਿਹੜੀ ਗੋਲ ਛੱਲੀ ਹੁੰਦੀ ਹੈ, ਉਹਨੂੰ ਕੀ ਕਹਿੰਦੇ ਨੇ? ਕਰੋ ਬਈ ਆਨਸਰ।
ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਮੈਨੂੰ ਲੱਗਦਾ ਤੁਹਾਡੇ ਵਿੱਚ ਤਾਂ ਅੱਧੇ ਨੇ ਕਿਸੇ ਨੇ ਦੇਖੀਆਂ ਵੀ ਨਹੀਂ ਹੋਣਗੀਆਂ, ਪਰ ਸਾਡੇ ਟਾਈਮ ਦੇ ਵਿੱਚ ਹੈਗਾ ਸੀ, ਜਦੋਂ ਮੰਮੀ ਹੋਰੀ ਰੂੰ ਪਜਾ ਕੇ ਲਿਆਉਂਦੇ ਸੀ, ਫਿਰ ਆ ਕੇ ਭਾਈ ਉਹਦੀ ਪੂਣੀਆਂ ਵੱਟਦੇ ਹੁੰਦੇ ਸੀ, ਹਨਾ, ਫਿਰ ਤੱਕਲੇ ਰਾਹੀਂ ਉਹਨੂੰ ਵੱਟਦੇ, ਫਿਰ ਉਹਦੇ ਗਲੋਟੇ ਬਣਾਉਂਦੇ, ਹਨਾ, ਜਿਹੜੇ ਉਹ ਬਣਦੇ ਹੁੰਦੇ ਸੀ ਲੱਡੂ ਜੇ, ਠੀਕ ਹੈ। ਇਹ ਚਰਮਖ ਅੱਗੇ ਪੈਂਦੀ ਹੁੰਦੀ ਸੀ। ਇਹਦਾ ਰਾਈਟ ਆਨਸਰ ਬਣੂ ਤੁਹਾਡਾ ਪੂਣੀ, ਠੀਕ ਹੈ। ਇਹ ਤੱਕਲੇ ਦੇ ਉੱਪਰ ਇਹਨੂੰ ਕੱਤਿਆ ਜਾਂਦਾ ਸੀ, ਠੀਕ ਹੈ ਬਈ। ਰਾਈਟ ਆਨਸਰ ਤੁਹਾਡਾ 2 ਬਣੇਗਾ। ਸਤਿ ਸ਼੍ਰੀ ਅਕਾਲ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਖੂਹ ਦੇ ਪਾਣੀ ਨੂੰ ਪੈਲੀ ਤੱਕ ਲਿਜਾਣ ਲਈ ਬਣਾਈ ਗਈ ਕੱਚੀ ਖਾਲੀ ਨੂੰ ਕੀ ਕਹਿੰਦੇ ਹਨ? ਖੂਹ ਦਾ ਪਾਣੀ ਜਦੋਂ ਕੱਢ ਕੇ ਖੇਤ ਤੱਕ ਲਿਜਾਂਦੇ ਸੀ, ਪੈਲੀ ਨੂੰ ਕੀ ਬੋਲਦੇ ਨੇ? ਖੇਤ, ਠੀਕ ਹੈ। ਜਿਹੜੀ ਉਹ ਕੱਚਾ ਰਾਹ ਬਣਾਇਆ ਜਾਂਦਾ ਸੀ, ਕੱਚੀ ਖਾਲੀ ਬਣਾਈ ਜਾਂਦੀ ਸੀ, ਉਹਨੂੰ ਕੀ ਰਾਹ ਦਿੰਦੇ ਸੀਗੇ? ਕਰਾਹੀ, ਆੜ, ਹਲਟੀ ਜਾਂ ਖੂਹ? ਕਰਾਹੀ, ਆੜ, ਹਲਟੀ ਜਾਂ ਖੂਹੀ। ਕੁਐਸਚਨ ਨੰਬਰ 2 ਤੇ ਪਹੁੰਚ ਚੁੱਕਿਆ ਬਈ। 2 ਦਾ ਆਨਸਰ ਕਰੋ ਬਈ, ਕੀ ਬਣੇਗਾ? ਆਨਸਰ ਸਾਰੇ ਬੱਚੇ ਦੇਣ ਦੀ ਕੋਸ਼ਿਸ਼ ਕਰਿਆ ਕਰੋ ਬਈ। ਇੱਕ ਵਾਰੀ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕੱਲ੍ਹ ਆਪਣੀ ਕਲਾਸ ਦੇ ਵਿੱਚ ਸਿਰਫ ਨਾ 6 ਤੋਂ 7 ਜਾਣੇ ਸੀ, ਹਨਾ। ਫਿਰ ਉੱਥੇ ਕਲਾਸ ਲਾਉਣ ਦਾ ਕੋਈ ਜੀ ਨਹੀਂ ਕਰਦਾ ਜਦੋਂ ਬੱਚੇ ਨਾ ਰਿਸਪੌਂਸ ਦੇਣ, ਹਨਾ। ਵੀ ਭਾਈ ਕਲਾਸ ਨੂੰ ਸ਼ੇਅਰ ਕਰ ਦਿਆ ਕਰੋ। ਇਹਦਾ ਰਾਈਟ ਆਨਸਰ ਬਣੂ ਤੁਹਾਡਾ 2, ਆੜ, ਠੀਕ ਹੈ ਵੀ, ਆੜ ਬੋਲਦੇ ਨੇ ਉਹਨੂੰ। ਫਿਰ ਲਿਖਣ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਉਰਦੂ ਭਾਸ਼ਾ ਦਾ ਨਹੀਂ ਹੈ? ਉਹ ਸ਼ਬਦ ਜਿਹੜਾ ਉਰਦੂ ਭਾਸ਼ਾ ਦਾ ਨਹੀਂ ਹੈਗਾ। ਮਜ਼ਮੂਨ, ਚਸ਼ਮਾ, ਸਖਤੀ ਜਾਂ ਭਰਪੂਰਤਾ। ਕਰੋ ਬਈ ਆਨਸਰ। ਮਜ਼ਮੂਨ, ਚਸ਼ਮਾ, ਸਖਤੀ ਜਾਂ ਭਰਪੂਰਤਾ। ਕੀ ਆਨਸਰ ਬਣੇਗਾ ਬਈ? ਆਨਸਰ ਦੇਣ ਦੀ ਕੋਸ਼ਿਸ਼ ਕਰੋ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 4, ਭਰਪੂਰਤਾ, ਠੀਕ ਹੈ ਬਈ। 4 ਬਣੇਗਾ ਰਾਜੇ, 4, ਠੀਕ ਹੈ, ਭਰਪੂਰਤਾ। ਉਸ ਤੋਂ ਬਾਅਦ ਦੇਖੋ, ਪ੍ਰੈਸ ਸ਼ਬਦ ਦਾ ਕਹਿੰਦੇ ਸਮਾਨਾਰਥੀ ਹੈ। ਪ੍ਰੈਸ ਸ਼ਬਦ ਦਾ ਸਮਾਨਾਰਥੀ ਕੀ ਬਣੂਗਾ? ਛਪਾਈ, ਪ੍ਰਿੰਟਿੰਗ, ਛਾਪਾਖਾਨਾ ਹੈ ਜਾਂ ਛਪਣਾ? ਪ੍ਰੈਸ ਸ਼ਬਦ ਦਾ ਸਮਾਨਾਰਥੀ ਕਿਹੜਾ ਬਣੇਗਾ? ਛਪਾਈ, ਪ੍ਰਿੰਟ, ਛਾਪਾਖਾਨਾ ਜਾਂ ਭਾਈ ਛਪਣਾ? ਕਰੋ ਬਈ ਆਨਸਰ। ਕੁਐਸਚਨ ਨੰਬਰ ਆਪਾਂ 4 ਤੇ ਪਹੁੰਚ ਚੁੱਕੇ ਹਾਂ ਬਈ। 4 ਦਾ ਆਨਸਰ ਕਰੋ ਬਈ, ਕੀ ਬਣੇਗਾ? ਹਾਂ, ਵੈਰੀ ਗੁੱਡ ਬਈ ਜਿਨ੍ਹਾਂ ਨੂੰ।
ਹੈਲੋ ਹੈਲੋ, ਆਵਾਜ਼ ਆ ਰਹੀ ਹੈ ਵੀ ਤੁਹਾਡੇ ਤੱਕ? ਜਿੱਦੇ ਕਹਿੰਦੇ ਕਲਾਸ ਕੋਈ ਵਧੀਆ ਲੱਗਦੀ ਹੋਵੇ ਆਪਣੀ, ਹਨਾ, ਜਿਹਦੇ ਕੋਈ ਸਟੂਡੈਂਟ ਜੁੜਦੇ ਦਿਖਦੇ ਹੁਣ, ਉਹਦੇ ਨੈਟਵਰਕ ਦੀ ਪ੍ਰੋਬਲਮ ਹੋ ਜਾਂਦੀ ਹੈ, ਹਨਾ। ਕਿੰਨਾ ਟਾਈਮ ਕਲਾਸ ਰੁਕੀ ਰਹੀ ਹੈ ਆਪਣੀ? ਚਾਰ ਪੂਰੇ 5 ਮਿੰਟ ਕਲਾਸ ਰੁਕੀ ਰਹੀ ਹੈ, ਹਨਾ। ਚਲੋ ਕੋਈ ਗੱਲ ਨਹੀਂ। ਸੋ ਕਰੋ ਬਈ ਆਨਸਰ, ਆਪਾਂ ਜਲਦੀ ਦੀ ਕਲਾਸ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਾਈਟ ਆਨਸਰ ਬਣੂ ਤੁਹਾਡਾ ਬੀ। ਉਸ ਤੋਂ ਬਾਅਦ ਦੇਖੋ, ਸ਼ੁੱਧ ਵਾਕ ਦੱਸੋ ਕਹਿੰਦੇ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਇੱਕ ਆਪਸ਼ਨ ਚੱਕਣੀ ਹੈ ਤੁਸੀਂ। ਸ਼ੁੱਧ ਵਾਕ, ਸਹੀ ਪੰਜਾਬੀ ਦੀ ਤਰਤੀਬ ਦੇਖਣੀ ਹੈ ਬਈ। ਹਾਂ, ਹੋ ਜਾਂਦਾ ਜੀ ਕਦੇ ਕਦੇ। ਮੈਂ ਸੋਚਿਆ ਪਹਿਲਾਂ ਕਲਾਸ ਆਪਾਂ ਬੰਦ ਕਰ ਦਈਏ, ਫਿਰ ਮੈਂ ਸੋਚਿਆ ਵੀ ਬਈ ਭਾਈ ਉਸੇ ਦਿਨ ਵਾਂਗੂ ਹੋਊਗਾ, ਹਨਾ, ਵੀ ਬਾਅਦ ਚੋਂ ਨੈਟ ਨੇ ਚੱਲਣਾ ਹੀ ਹੈ, ਹਨਾ, ਪਰ ਆਪਣੀ ਕਲਾਸ ਦੇ ਟਾਈਮ ਤੇ ਕੋਈ ਜਿਹੜੀ ਆਫਤ ਆ ਉਹ ਆਉਣੀ ਆਉਣੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ। ਚਲੋ ਧੰਨਵਾਦ ਜਿਹੜੇ ਹੁਣ ਤੱਕ ਬਣੇ ਰਹੇ। ਜਪੁਜੀ ਸਾਹਿਬ ਵਿੱਚ ਕਹਿੰਦੇ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? ਜੇਕਰ ਆਪਾਂ ਗੱਲ ਕਰੀਏ ਜਪੁਜੀ ਸਾਹਿਬ ਬਾਣੀ ਦੀਆਂ ਕਹਿੰਦੇ ਕਿੰਨੀਆਂ ਪੌੜੀਆਂ ਹਨ? 37, 36, 35 ਜਾਂ 38? ਕਰੋ ਵੀ ਆਨਸਰ। 7 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਕਲਾਸ ਨੂੰ ਬਈ ਦੁਬਾਰਾ ਸ਼ੇਅਰ ਕਰ ਦਿਓ, ਜਿਹੜੇ ਛੱਡ ਕੇ ਭੱਜ ਗਏ ਉਹਨਾਂ ਵਾਸਤੇ ਤਾਂ ਮੌਜਾਂ ਲੱਗ ਗਈਆਂ ਹੋਣਗੀਆਂ ਨਾ, ਵੀ ਚਲੋ ਵਧੀਆ ਅੱਜ ਵੀ ਕਲਾਸ ਨਹੀਂ ਲਾਉਣੀ ਪੈਣੀ। ਸੋ ਦਾ ਰਾਈਟ ਆਨਸਰ ਬਣੂ ਤੁਹਾਡਾ 4, ਠੀਕ ਹੈ ਬਈ, 38, 38 ਪੌੜੀਆਂ ਨੇ। ਤੇ ਜੇਕਰ ਆਪਾਂ ਸੁਖਮਣੀ ਦੀ ਗੱਲ ਕਰੀਏ, ਉਹਦੇ ਵਿੱਚ ਕਿੰਨੀਆਂ ਨੇ? 24 ਅਸ਼ਟਪਦੀਆਂ, ਠੀਕ ਹੈ। ਇਹ ਚੀਜ਼ ਨੂੰ ਯਾਦ ਰੱਖਣਾ।
ਪ੍ਰਯੋਗ ਦੇ ਆਧਾਰ ਤੇ ਕਹਿੰਦੇ ਸਾਰਥਕ ਸ਼ਬਦ ਦੇ ਕਿੰਨੇ ਭੇਦ ਹਨ? ਸਾਰਥਕ ਸ਼ਬਦਾਂ ਦੇ 6, 8, 7 ਜਾਂ 5। ਪ੍ਰਯੋਗ ਦੇ ਆਧਾਰ ਤੇ ਸਾਰਥਕ ਸ਼ਬਦ ਦੇ ਕਿੰਨੇ ਭੇਦ ਮੰਨੇ ਜਾਂਦੇ ਹਨ? ਸਿਰਫ 4 ਜਣੇ ਸ਼ੋਅ ਹੋ ਰਹੇ ਨੇ ਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬਾਈ 2, 8। ਠੀਕ ਹੈ ਬਈ, 8। ਮੱਝੀਆਂ ਚਾਰਨ ਵਾਲੀ ਸਾਖੀ ਦਾ ਸੰਬੰਧ ਕਹਿੰਦੇ ਕਿਸ ਨਾਲ ਹੈ? ਗੁਰੂ ਨਾਨਕ ਦੇਵ ਜੀ ਨਾਲ, ਗੁਰੂ ਭਾਈ ਗੁਰਦਾਸ ਜੀ ਨਾਲ, ਗੁਰੂ ਅਮਰਦਾਸ ਜੀ ਨਾਲ ਜਾਂ ਕੋਈ ਵੀ ਨਹੀਂ? ਇੱਕ ਵਾਰੀ ਬਈ ਕਲਾਸ ਨੂੰ ਦੁਬਾਰੇ ਸ਼ੇਅਰ ਕਰ ਦਿਓ, ਜਿਹੜੇ ਕਲਾਸ ਛੱਡ ਕੇ ਭੱਜ ਚੁੱਕੇ ਨੇ, ਸਿਰਫ 4 ਜਣੇ ਸ਼ੋਅ ਕਰ ਰਹੇ ਨੇਗੇ। ਠੀਕ ਹੈ, ਹਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਗੁਰੂ ਨਾਨਕ ਦੇਵ ਜੀ ਨਾਲ। ਠੀਕ ਹੈ ਬਈ, ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੱਥੋਂ ਦੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ ਸੀ? ਜੇਕਰ ਆਪਾਂ ਗੱਲ ਕਰੀਏ ਮੋਦੀ ਖਾਨੇ ਵਿੱਚ ਨੌਕਰੀ ਕਰਨ ਦੀ, ਤਾਂ ਗੁਰੂ ਨਾਨਕ ਦੇਵ ਜੀ ਨੇ ਕਿੱਥੋਂ ਦੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ ਸੀ? ਖਡੂਰ ਸਾਹਿਬ ਦੀ, ਕਰਤਾਰਪੁਰ ਸਾਹਿਬ ਦੀ, ਸੁਲਤਾਨਪੁਰ ਲੋਧੀ ਦੀ ਜਾਂ ਨਨਕਾਣਾ ਸਾਹਿਬ ਦੀ? ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ। ਠੀਕ ਹੈ, ਸੁਲਤਾਨਪੁਰ ਲੋਧੀ। ਭਾਈ ਲਹਿਣਾ ਜੀ ਕਹਿੰਦੇ ਕਿਸ ਗੁਰੂ ਸਾਹਿਬ ਦਾ ਪਹਿਲਾ ਨਾਮ ਸੀਗਾ? ਜੇਕਰ ਆਪਾਂ ਗੱਲ ਕਰੀਏ ਭਾਈ ਲਹਿਣਾ ਜੀ, ਇਹ ਕਿਹੜੇ ਗੁਰੂ ਸਾਹਿਬਾਨ ਦਾ ਪਹਿਲਾ ਨਾਮ ਸੀਗਾ? ਠੀਕ ਹੈ, ਵੀ ਬਾਅਦ ਚੋਂ ਬਦਲ ਕੇ ਦੂਸਰਾ ਨਾਮ ਬਣ ਗਿਆ ਸੀ। ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਹਰਰਾਏ ਜੀ? ਇਹਦਾ ਰਾਈਟ ਆਨਸਰ ਬਣੂਗਾ ਜੀ ਤੁਹਾਡਾ 1, ਗੁਰੂ ਅੰਗਦ ਦੇਵ ਜੀ। ਠੀਕ ਹੈ, ਗੁਰੂ ਅੰਗਦ ਦੇਵ ਜੀ। ਮਿੱਤਰ ਪਿਆਰੇ ਨੂੰ ਕਹਿੰਦੇ ਹਾਲ ਮੁਰੀਦਾਂ ਦਾ ਕਹਿਣਾ ਕਿਸ ਦੀ ਰਚਨਾ ਹੈ? ਗੁਰੂ ਤੇਗ ਬਹਾਦਰ ਦੀ, ਭਾਈ ਨੰਦ ਲਾਲ ਜੀ ਦੀ, ਗੁਰੂ ਗੋਬਿੰਦ ਸਿੰਘ ਦੀ ਜਾਂ ਕੋਈ ਵੀ ਨਹੀਂ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਰਚਨਾ ਕਿਸ ਦੀ ਹੈ? ਸੋ ਇਹਦਾ ਰਾਈਟ ਆਨਸਰ ਆਊਗਾ ਵੀ ਆਪਣਾ ਨੰਬਰ 3, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਬਈ। ਕਹਿੰਦੇ ਕਿਸ ਮੁਗਲ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬੈਠਣ ਦਾ ਹੁਕਮ ਦਿੱਤਾ ਸੀ? ਉਹ ਕਿਹੜਾ ਮੁਗਲ ਬਾਦਸ਼ਾਹ ਸੀਗਾ ਜਿਸ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਦੇ ਉੱਪਰ ਬੈਠਣ ਦਾ ਹੁਕਮ ਦਿੱਤਾ ਸੀ? ਸ਼ਾਹਜਹਾਂ, ਜਹਾਂਗੀਰ, ਬਾਬਰ ਜਾਂ ਔਰੰਗਜ਼ੇਬ? ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਬਈ। 13 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੋ ਜਿਹਨਾਂ ਨੂੰ ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਕਰਦੇ ਜਾਣਾ। ਨੈਟਵਰਕ ਇਸ਼ੂ ਹੁੰਦਾ ਰਹਿੰਦਾ ਹੈ ਜੀ, ਉਹ ਕੋਈ ਨਾ ਇੱਕ ਬਹਾਨਾ ਨਹੀਂ ਹੈਗਾ ਵੀ ਨੈਟ ਰੁਕ ਗਿਆ ਤਾਂ ਆਪਾਂ ਕਲਾਸ ਛੱਡ ਕੇ ਕੋਈ ਹੋਰ ਚੀਜ਼ ਦੇਖਣ ਲੱਗ ਜਾਓ ਜਾਂ ਭੱਜ ਜਾਓ, ਹਨਾ। ਇਹ ਜ਼ਿੰਦਗੀ ਦੇ ਵਿੱਚ ਆਫਤਾਂ ਆਉਂਦੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਪੇਪਰ ਦੇ ਵਿੱਚ ਹੁੰਦਾ, ਇੱਕ ਵਾਰ ਨਹੀਂ ਹੁੰਦਾ, ਦੋ ਵਾਰ ਨਹੀਂ ਹੁੰਦਾ, ਕਦੇ ਤਾਂ ਹੋਊਗਾ ਹੀ, ਹਨਾ। ਪਹਿਲੀ ਵਾਰ ਨਹੀਂ ਹੋਇਆ ਜਾਂਦਾ, ਦੂਜੀ ਵਾਰ ਹੋ ਜਾਊਗਾ, ਦੂਜੀ ਵਾਰ ਨਹੀਂ ਹੋਇਆ, ਤੀਸਰੀ ਵਾਰ ਹੋ ਜਾਊਗਾ। ਪਰ ਹੁੰਦਾ ਤਾਂ ਕੋਈ ਚੀਜ਼ ਇੰਪੋਸੀਬਲ ਤਾਂ ਨਹੀਂ ਹੈਗੀ ਬੰਦੇ ਵਾਸਤੇ, ਇਨਸਾਨ ਵਾਸਤੇ। ਕਹਿੰਦੇ ਕੋਈ ਵੀ ਹਿਊਮਨ ਬੀਇੰਗ ਵਾਸਤੇ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈਗੀ। ਠੀਕ ਹੈ, ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜਾ ਬੰਦਾ ਨਾ ਕਰ ਸਕਦਾ ਹੋਵੇ, ਪਰ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਬੰਦੇ 'ਚ। ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ 2, ਜਹਾਂਗੀਰ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੇ ਭੋਗ ਦੀ ਸਮਾਪਤੀ ਸਮੇਂ ਕਿਸ ਗੁਰੂ ਦੇ ਸ਼ਲੋਕ ਪੜ੍ਹੇ ਜਾਂਦੇ ਹਨ? ਜਦੋਂ ਅਖੰਡ ਪਾਠ ਹੁੰਦਾਗਾ ਬਈ, ਠੀਕ ਹੈ, ਲਾਸਟ ਦੇ ਉੱਪਰ ਕਿਹੜੇ ਗੁਰੂ ਸਾਹਿਬਾਨ ਦੇ ਜਿਹੜੇ ਸ਼ਲੋਕ ਨੇ ਉਹ ਪੜ੍ਹੇ ਜਾਂਦੇ ਨੇ?
ਕਰੋ ਬਈ ਆਨਸਰ। ਗੁਰੂ ਤੇਗ ਬਹਾਦਰ, ਗੁਰੂ ਅੰਗਦ ਦੇਵ, ਗੁਰੂ ਨਾਨਕ ਦੇਵ ਜੀ ਜਾਂ ਕੋਈ ਵੀ ਨਹੀਂ? ਕੁਐਸਚਨ ਨੰਬਰ 14 ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। 14 ਦਾ ਆਨਸਰ ਕਰੋ ਬਈ, ਕੀ ਬਣੇਗਾ? ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਗੁਰੂ ਤੇਗ ਬਹਾਦਰ ਜੀ, ਠੀਕ ਹੈ ਬਈ, ਨੌਵੇਂ ਪਾਤਸ਼ਾਹੀ। ਗੁਰੂ ਗੋਬਿੰਦ ਸਿੰਘ ਜੀ ਦੀਆਂ ਕਹਿੰਦੇ ਰਚਨਾਵਾਂ ਕਿਹੜੀਆਂ ਹਨ? ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਦੀ ਗੱਲ ਕਰੀਏ ਆਪਾਂ, ਚਾਰ ਆਪਸ਼ਨਾਂ ਦੇ ਵਿੱਚ ਉਹਨਾਂ ਦੀ ਰਚਨਾ ਕਿਹੜੀ ਹੋਊਗੀ? ਜਪੁਜੀ ਸਾਹਿਬ, ਚੰਡੀ ਦੀ ਵਾਰ, ਜ਼ਫਰਨਾਮਾ, ਜਾਪ ਸਾਹਿਬ, ਪੱਟੀ, ਚੰਡੀ ਦੀ ਵਾਰ, ਜਾਪ ਸਾਹਿਬ, ਜ਼ਫਰਨਾਮਾ ਜਾਂ ਚੰਡੀ ਦੀ ਵਾਰ, ਬਾਰਾਮਾਹ ਤੁਖਾਰੀ, ਜਾਪ ਸਾਹਿਬ ਜਾਂ ਚੰਡੀ ਦੀ ਵਾਰ। ਕਰੋ ਬਈ ਆਨਸਰ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ, ਕੋਈ ਬੀ ਕਰ ਰਿਹਾ, ਕੋਈ ਸੀ ਕਰ ਰਿਹਾ, ਤਾਂ ਆਊਗਾ ਤੁਹਾਡਾ ਸੀ, ਠੀਕ ਹੈ ਬਈ, ਜਾਪ ਸਾਹਿਬ, ਜ਼ਫਰਨਾਮਾ ਅਤੇ ਚੰਡੀ ਦੀ ਵਾਰ, ਠੀਕ ਹੈ ਬਈ। ਕਹਿੰਦੇ ਜਿਹੜੇ ਚਿੰਨ੍ਹ ਠਹਿਰਾਓ ਜਾਂ ਅਟਕ ਨੂੰ ਪ੍ਰਗਟਾਉਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ? ਉਹ ਚਿੰਨ੍ਹ ਜਿਹੜੇ ਠਹਿਰਾਓ ਜਾਂ ਅਟਕ ਨੂੰ ਪ੍ਰਗਟਾਉਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਹਨ? ਲਗਾ ਮਾਤਰਾ, ਲਗਾਖਰ, ਦੁੱਤਾਖਰ ਜਾਂ ਵਿਸ਼ਰਾਮ ਚਿੰਨ੍ਹ? 16 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। 16 ਨੰਬਰ ਦਾ ਆਨਸਰ ਕਰੋ ਬਈ, ਕੀ ਬਣੇਗਾ? ਹਾਂ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 4, ਵਿਸ਼ਰਾਮ ਚਿੰਨ੍ਹ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਜਜ਼ਬਾਤੀ ਭਾਵਨਾਵਾਂ ਨੂੰ ਕਹਿੰਦੇ ਪ੍ਰਗਟ ਕਰਨ ਵਾਲੇ ਸ਼ਬਦਾਂ, ਵਾਕੰਸ਼ਾਂ ਪਿੱਛੋਂ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ? ਜਿੱਥੇ ਆਪਾਂ ਜਜ਼ਬਾਤੀ ਹੋ ਜਾਂਦੇ ਹਾਂ ਨਾ, ਕੋਈ ਭਾਵਨਾਵਾਂ ਪ੍ਰਗਟ ਕਰਨੀਆਂ ਹੁਣ ਆਪਾਂ ਨੇ, ਠੀਕ ਹੈ ਬਈ, ਉੱਥੇ ਕਿਹੜੇ ਵਿਸ਼ਰਾਮ ਚਿੰਨ੍ਹ ਨੇ ਜਿਹੜੇ ਵਰਤੇ ਜਾਂਦੇ ਨੇ? ਪ੍ਰਸ਼ਨਿਕ, ਵਿਸਮਿਕ, ਅਲਪ ਜਾਂ ਪੂਰਨ? ਰਾਈਟ ਆਨਸਰ ਬਣੂ ਤੁਹਾਡਾ 2, ਵਿਸ਼ਰਾਮ ਚਿੰਨ੍ਹ। ਪੜਦਾਦਾ ਵਿੱਚ ਕਹਿੰਦੇ ਕਿਹੜਾ ਅਗੇਤਰ ਵਰਤਿਆ ਗਿਆ? ਸ਼ਬਦ ਆਪਣੇ ਲਈ ਇੱਕ ਪੜਦਾਦਾ, ਦਾਦੇ ਦਾ ਜਿਹੜਾ ਦਾਦਾ ਹੁੰਦਾ, ਉਹ ਦਾਦੇ ਦਾ ਜਿਹੜਾ ਪਿਤਾ ਹੁੰਦਾ ਹਨਾ, ਦਾਦੇ ਦੀ ਪਿਤਾ ਹੋਊਗਾ, ਠੀਕ ਹੈ, ਫੇਰ ਹੀ ਬਣੂਗਾ ਪੜਦਾਦਾ। ਉਹਦੇ ਵਿੱਚ ਕਹਿੰਦੇ ਕਿਹੜਾ ਅਗੇਤਰ ਹੈ? ਪੜ, ਕੱਲਾ ਪੱਪਾ ਜਾਂ ਪੜਦਾ ਜਾਂ ਦਾਦਾ? ਹਾਂ, ਕਰੋ ਬਈ ਆਨਸਰ। ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 1। ਵੈਰੀ ਗੁੱਡ ਜਿਨ੍ਹਾਂ ਨੇ ਇਹ ਕੀਤਾ, ਠੀਕ ਹੈ, ਕਿਉਂਕਿ ਪੜ ਆਪਣੇ ਆਪ ਦੇ ਵਿੱਚ ਪੂਰਾ ਤੇ ਦਾਦਾ ਆਪਣੇ ਆਪ ਦੇ ਵਿੱਚ ਪੂਰਾ, ਠੀਕ ਹੈ ਬਈ। ਪਰਮਾਤਮਾ ਸ਼ਬਦ ਦੇ ਵਿੱਚ ਅਗੇਤਰ ਕਿਹੜਾ ਆਊਗਾ? ਪਰਮਾਤਮਾ ਸ਼ਬਦ ਦੇ ਵਿੱਚ ਅਗੇਤਰ ਪਰ, ਪੱਪਾ ਕੱਲਾ, ਪਰਮ ਜਾਂ ਕੋਈ ਵੀ ਨਹੀਂ? ਪਰਮਾਤਮਾ ਸ਼ਬਦ ਦੇ ਵਿੱਚ ਅਗੇਤਰ ਕਿਹੜਾ ਵਰਤਿਆ ਜਾਂਦਾ ਹੈ? ਕਰੋ ਬਈ ਆਨਸਰ। ਹਾਂ, 19 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। 19 ਨੰਬਰ ਤੇ ਜਿਨ੍ਹਾਂ ਨੂੰ ਇਹ ਕੁਐਸਚਨਾਂ ਦੀ ਇੱਕ ਲੈ ਜੀ ਸਮਝ ਚ ਆ ਗਈ ਨਾ ਵੀ ਕਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿਸ ਤਰ੍ਹਾਂ ਇਹ ਕਰਨੇ ਨੇ, ਸ਼ਬਦ ਜੋੜ ਆਉਣਾ ਚਾਹੀਦਾ ਸਭ ਤੋਂ ਪਹਿਲਾਂ, ਫਿਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿਹੜੇ ਸ਼ਬਦ ਕਿਹੜੇ ਅੱਖਰ ਆਪਦੇ ਆਪ ਦੇ ਵਿੱਚ ਪੂਰੇ ਨੇ, ਉਹਨਾਂ ਨੂੰ ਅਲੱਗ ਰੱਖ ਕੇ ਜਿਹੜੇ ਐਕਸਟਰਾ ਹੁੰਦੇ ਨੇ ਉਹੀ ਆਪਣੇ ਅਗੇਤਰ ਪਿਛੇਤਰ ਬਣਦੇ ਨੇ। ਇਹਦਾ ਰਾਈਟ ਆਨਸਰ ਬਣੂ ਤੁਹਾਡਾ 3, ਪਰਮ, ਠੀਕ ਹੈ ਬਈ।
ਮੁਸਕਰਾਹਟ ਦੇ ਵਿੱਚ ਕਹਿੰਦੇ ਪਿਛੇਤਰ ਕਿਹੜਾ ਹੈ? ਮੁਸਕਰਾਹਟ, ਆਹਟ, ਕਰਾਹਟ, ਹਟ ਜਾਂ ਰਾਹਟ? ਮੁਸਕਰਾਹਟ ਸ਼ਬਦ ਦੇ ਵਿੱਚ ਕਿਹੜਾ ਸ਼ਬਦ ਹੈ ਜਿਹੜਾ ਪਿਛੇਤਰ ਦਾ ਕੰਮ ਕਰ ਰਿਹਾ ਹੈ? ਕਰੋ ਬਈ ਆਨਸਰ। 20 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਆਹਟ। ਠੀਕ ਹੈ ਬਈ, ਆਹਟ। ਵਿਸਥਾਰ ਦਾ ਵਿਰੋਧੀ ਸ਼ਬਦ ਕਿਹੜਾ ਹੁੰਦਾ ਹੈ? ਵਿਸਥਾਰ ਦਾ ਸੰਖੇਪ, ਜ਼ਿਆਦਾ, ਫੈਲਾਅ ਜਾਂ ਰਾਹਟ? ਵਿਸਥਾਰ। ਕਰੋ ਬਈ ਆਨਸਰ। 21 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਸੰਖੇਪ। ਵਿਸਥਾਰ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਖੋਲ ਕੇ ਲਿਖਣਾ, ਸੰਖੇਪ ਦਾ ਮਤਲਬ ਹੁੰਦਾ ਥੋੜੇ ਸ਼ਬਦਾਂ ਦੇ ਵਿੱਚ ਵੇਰਵਾ ਦੇਣਾ। ਠੀਕ ਹੈ ਬਈ। ਖੁਸ਼ੀ ਦਾ ਸਮਾਨ ਅਰਥਕ ਕੀ ਬਣੇਗਾ? ਖੁਸ਼ੀ ਦਾ ਮਸਤੀ, ਖੇੜਾ, ਗਮ ਜਾਂ ਖਾਲਸ? ਖੁਸ਼ੀ ਦਾ ਸਮਾਨ ਅਰਥਕ ਸ਼ਬਦ ਕਿਹੜਾ ਬਣੇਗਾ? ਕਰੋ ਬਈ ਆਨਸਰ। ਮਸਤੀ, ਖੇੜਾ, ਗਮ ਜਾਂ ਖਾਲਸ? ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 2, ਖੇੜਾ। ਠੀਕ ਹੈ, ਖੁਸ਼ੀ ਦਾ ਖੇੜਾ। ਸ਼ਰਧਾ ਦਾ ਸਮਾਨ ਅਰਥਕ ਕਿਹੜਾ ਬਣੇਗਾ? ਸ਼ਰਧਾ ਸ਼ਬਦ ਦਾ ਸਮਾਨ ਅਰਥਕ ਦੁਰਬਲ, ਆਸਥਾ, ਪ੍ਰਸੰਨਤਾ ਜਾਂ ਕੋਈ ਵੀ ਨਹੀਂ। ਸ਼ਰਧਾ ਦਾ ਸਮਾਨ ਅਰਥਕ ਦੁਰਬਲ, ਆਸਥਾ, ਪ੍ਰਸੰਨਤਾ ਜਾਂ ਕੋਈ ਵੀ ਨਹੀਂ। ਰਾਈਟ ਆਨਸਰ ਬਣੂ ਤੁਹਾਡਾ 2, ਆਸਥਾ। ਠੀਕ ਹੈ। ਆਕੜ ਦਾ ਵਿਰੋਧੀ ਸ਼ਬਦ ਨਿਮਰਤਾ, ਹੰਕਾਰ, ਨਿਮਰਤਾ, ਹੰਕਾਰ, ਨੀਵਾਂ ਜਾਂ ਨਿਵਾਣ। ਆਕੜ ਦਾ, ਆਕੜ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਬਣੇਗਾ? ਕਰੋ ਬਈ ਆਨਸਰ। ਨਿਮਰਤਾ, ਹੰਕਾਰ, ਨੀਵਾਂ ਜਾਂ ਨਿਵਾਣ। ਰਾਈਟ ਆਨਸਰ ਬਣੂਗਾ ਤੁਹਾਡਾ ਨਿਮਰਤਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਖਿਆਲੀ ਪਕਾਓ ਪਕਾਉਣਾ ਮੁਹਾਵਰੇ ਤੋਂ ਕੀ ਅਰਥ ਹੈ? ਖਿਆਲੀ ਪਕਾਓ ਬਣਾਉਣਾ, ਸਲਾਹਾਂ ਕਰਨੀ ਹੈ, ਐਸ਼ ਕਰਨੀ, ਕੇਵਲ ਤਜਵੀਜ਼ਾਂ ਬਣਾਉਣੀਆਂ ਜਾਂ ਤਸੱਲੀ ਕਰਾਉਣੀ? ਕਰੋ ਬਈ ਆਨਸਰ। 25 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਣਾ ਲਾਸਟ ਕੁਐਸਚਨ ਅੱਜ ਦਾ। ਖਿਆਲੀ ਪਕਾਓ ਪਕਾਉਣਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਕੇਵਲ ਤਜਵੀਜ਼ਾਂ ਬਣਾਉਣੀਆਂ। ਠੀਕ ਹੈ, ਵੀ ਬੈਠੇ ਜੁਗਤਾਂ ਕਰੀ ਜਾਓ, ਜਿਵੇਂ ਹੁਣ ਅੱਧੇ ਸਟੂਡੈਂਟ ਕਰਦੇ ਆ, ਹਾਂ ਜਦੋਂ ਪੇਪਰ ਆ ਗਏ ਨਾ ਮੈਂ ਉਦੋਂ ਪੜ੍ਹ ਲੂੰ, ਮੈਂ 2 ਮਹੀਨਿਆਂ 'ਚ ਵੀ ਜੇ ਐਂ ਕਰਿਆ ਹਨਾ, 2 ਮਹੀਨਿਆਂ ਦੇ ਵਿੱਚ ਮੈਂ 4 ਵਾਰੀ ਸਿਲੇਬਸ ਪੜ੍ਹ ਦੂੰ, ਮੈਂ ਆਪਦੇ ਇਸ ਤਰ੍ਹਾਂ ਮੈਂ ਸਟੈਮੀਨਾ ਬਣਾ ਲੂੰ, ਇੰਨੇ ਵਜੇ ਉੱਠੂੰ, ਇੰਨੇ ਵਜੇ ਕੰਮ ਕਰੂੰ, ਹਨਾ। ਇਹ ਹੁੰਦੇ ਨੇ ਖਿਆਲੀ ਪਕਾਓ ਪਕਾਉਣਾ। ਪਰ ਜਿਹੜੇ ਬੱਚੇ ਸਾਲ ਤੋਂ ਲੱਗੇ ਹੋਏ ਨੇ, 6 ਮਹੀਨਿਆਂ ਤੋਂ ਲੱਗੇ ਹੋਏ ਨੇ, ਪੇਪਰ ਉਹ ਕਲੀਅਰ ਕਰਨਗੇ, ਇਹ ਤਸੱਲੀ ਹੈ ਮੇਰੀ, ਲਿਖਾ ਲਓ। ਠੀਕ ਹੈ, ਕਰਨਗੇ ਵੀ ਕਲੀਅਰ ਉਹ ਜਿਹੜੇ ਪੂਰੀ ਇਮਾਨਦਾਰੀ ਨਾਲ ਆਪਦਾ ਬੈਸਟ ਪਰਫਾਰਮੈਂਸ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਖੁਦ ਪ੍ਰਤੀ ਇਮਾਨਦਾਰ ਨੇ। ਠੀਕ ਹੈ, ਇਹ ਨਹੀਂ ਹੋ ਸਕਦਾ ਅੱਧੇ ਬੱਚੇ ਕਹਿ ਦਿੰਦੇ ਨੇ, ਹੁਣ ਇੱਕ ਨੇ ਮੈਨੂੰ ਉਸ ਦਿਨ ਕਮੈਂਟ ਕੀਤਾ ਸੀਗਾ, ਕਹਿੰਦੇ ਮੈਡਮ ਸਾਨੂੰ ਕਿਸੇ ਨੇ ਕਿਹਾ ਵੀ ਅਸੀਂ ਸਿਰਫ 1 ਮਹੀਨਾ ਪੜ੍ਹੇ ਹਾਂ, 1 ਮਹੀਨੇ ਦੇ ਵਿੱਚ ਅਸੀਂ ਪੜ੍ਹ ਕੇ ਪੇਪਰ ਦੇਤਾ।
ਬਿਨਾਂ ਪੜ੍ਹੇ ਪੇਪਰ ਦੇਤਾ ਸੀ, ਕਲੀਅਰ ਹੋ ਗਿਆ। ਲੈ ਬਿਨਾਂ ਪੜ੍ਹੇ ਫਿਰ ਕਿਹੜਾ ਭਾਈ ਤੁਸੀਂ ਰੱਬ ਨੇ ਤੁਹਾਨੂੰ ਰੋਬੋਟ ਬਣਾ ਕੇ ਭੇਜਿਆ ਸੀ ਨਾ। ਤੁਸੀਂ ਦੇਖੀ ਹੋਣੀ ਇੱਕ ਸਾਊਥ ਵਾਲੀ ਫਿਲਮ ਨਹੀਂ ਸੀ ਜਿਹਦੇ ਵਿੱਚ ਚਿੱਟੀ ਹੁੰਦਾ ਰਜਨੀਕਾਂਤ ਨਾ, ਵੀ ਤੁਹਾਨੂੰ ਉਹ ਦਿਮਾਗ ਦੇ ਕੇ ਤੋਰਤਾ ਵੀ ਤੁਸੀਂ ਪੜ੍ਹੇ ਨਹੀਂ, ਬਸ ਕਿਤਾਬ ਆਪਦੇ ਅੱਗੇ ਚੱਕ ਕੇ ਇੱਕ ਵਾਰੀ ਦੇਖ ਕੇ ਹੀ ਰੱਖਤੀ, ਹੈ ਨਾ। ਉਹ ਹੁੰਦਾ ਕਿਸੇ ਨੂੰ ਉੱਲੂ ਬਣਾਉਣਾ ਤੇ ਆਪਾਂ ਸੋਚਦੇ ਹਾਂ ਖਿਆਲੀ ਪੁਲਾਓ ਪਕਾਉਣਾ, ਹਨਾ। ਕਦੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਨਾ ਆਓ। ਜਿੰਨਾ ਚਿਰ ਹੱਥ ਪੈਰ ਨਹੀਂ ਹਿਲਾਵਾਂਗੇ, ਅੱਖਾਂ ਨਾਲ ਖੁਦ ਨਹੀਂ ਪੜਾਂਗੇ, ਤਸੱਲੀ ਨਹੀਂ ਕਰਾਂਗੇ, ਓਨਾ ਚਿਰ ਕੋਈ ਚੀਜ਼ ਕਲੀਅਰ ਨਹੀਂ ਹੁੰਦੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਨਸਾਨ ਉਹ ਚੀਜ਼ ਹੈ, ਰੱਬ ਨੇ ਇਸ ਤਰ੍ਹਾਂ ਬਣਾਇਆ ਇਨਸਾਨ ਨੂੰ, ਹਰ ਇੱਕ ਚੀਜ਼ ਦੇ ਉੱਪਰ ਆਪਾਂ ਫਤਿਹ ਪਾ ਸਕਦੇ ਹਾਂ, ਹਰ ਇੱਕ ਚੀਜ਼ ਨੂੰ ਆਪਾਂ ਜਿੱਤ ਸਕਦੇ ਹਾਂ ਤੇ ਅਜਿਹਾ ਕੋਈ ਕੰਮ ਨਹੀਂ ਜਿਹੜਾ ਆਪਾਂ ਕਰ ਨਹੀਂ ਸਕਦੇ, ਠੀਕ ਹੈ ਬਈ। ਜ਼ਰੂਰੀ ਹੈ ਇਮਾਨਦਾਰ ਰਹਿਣਾ ਖੁਦ ਪ੍ਰਤੀ, ਠੀਕ ਹੈ। ਸੋ ਪੜ੍ਹਦੇ ਰਹੋ, ਬੈਸਟ ਆਫ ਲੱਕ, ਠੀਕ ਹੈ ਬਈ। ਆਪਦੀ ਸਟੱਡੀ ਨਾਲ ਜੁੜੇ ਰਹੋ। ਸੋ ਜਿਹੜੇ ਬੱਚੇ ਹਾਲੇ ਤੱਕ ਜਿਹੜੇ ਲੇਟ ਆਏ ਸੀਗੇ, ਇੱਕ ਵਾਰੀ ਕਲਾਸ ਰੁਕ ਗਈ ਆਪਣੀ ਵਿੱਚ ਦੀ, ਹੈ ਨਾ, ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਨੇ, ਇਸ ਨੰਬਰ ਦੇ ਰਾਹੀਂ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ, ਠੀਕ ਹੈ ਬਈ। ਸੋ ਇਹ ਆਪਣੇ ਵੀ ਕੋਰਸ ਨੇਗੇ, ਦੁਸਹਿਰੇ ਕਰਕੇ ਕਹਿ ਲਓ, ਨਵਰਾਤਰੇ ਕਰਕੇ ਕਹਿ ਲਓ, ਤੁਹਾਨੂੰ 20% ਦਾ ਜਿਹੜਾ ਆਫ ਉਹ ਚੱਲ ਰਿਹਾ ਹੈਗਾ, ਠੀਕ ਹੈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਤੁਸੀਂ ਕਰ ਸਕਦੇ ਹੋ। ETT ਵਾਲਾ ਫੁੱਲ ਕੋਰਸ ਆ ਵੀ ਆਪਣਾ, ਇਹ ਆਪਣਾ BEd ਵਾਲਾ, ਠੀਕ ਹੈ। ਤੁਹਾਨੂੰ ਕਲਾਸਾਂ ਦੇ ਨਾਲ ਨਾਲ, ਥਿਊਰੀ ਲੈਕਚਰ ਦੇ ਨਾਲ ਨਾਲ ਤੁਹਾਨੂੰ ਨਾਲ PDF ਪੜ੍ਹਨ ਨੂੰ ਮਿਲ ਰਹੇ ਨੇ, MCQ ਮਿਲ ਰਹੇ ਨੇ, ਮੌਕ ਟੈਸਟ ਮਿਲ ਰਹੇ ਨੇ। ਤਿੰਨ ਚਾਰ ਟੀਚਰਾਂ ਦਾ ਰਲ ਕੇ ਜਿਹੜਾ ਕੋਰਸ ਆ ਉਹ ਤਿਆਰ ਕੀਤਾ ਹੋਇਆ, ਠੀਕ ਹੈ ਵੀ। ਇੱਕ ETT ਵਾਲੇ ਮੈਡਮ ਸੀਗੇ ਤੇ ਇੱਕ ਹਰਜੀਤ ਸਰ ਦੇ ਵੱਲੋਂ ਤੁਹਾਨੂੰ ਸਾਈਕੋ ਕਰਵਾਈ ਹੋਈ ਹੈ। ਇਸ ਤੋਂ ਇਲਾਵਾ ਸਾਈਕੋ SST ਤੁਹਾਨੂੰ ਸਾਰੀ ਹਰਜੀਤ ਸਰ ਦੇ ਵੱਲੋਂ, ਪੰਜਾਬੀ ਤੁਹਾਨੂੰ ਮੇਰੇ ਵੱਲੋਂ ਵੀ, ਇੱਕ ਹੋਰ ਟੀਚਰ ਦੇ ਵੱਲੋਂ ਵੀ ਹੈ, ਮੈਥ ਵਿੱਚ ਕਰਵਾਇਆ ਹੋਇਆ, ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ ਇਹਦੇ ਵਿੱਚ, ਠੀਕ ਹੈ ਬਈ। ਸੋ ਜਿਹੜੇ ਬੱਚੇ ਕੋਰਸ ਲੈਣਾ ਚਾਹੁੰਦੇ ਨੇ ਬਈ, ਤੁਸੀਂ ਪਲੇ ਸਟੋਰ ਦੇ ਵਿੱਚ ਜਾ ਕੇ ਇਸ ਐਪ ਨੂੰ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਐਪ ਨੂੰ ਡਾਊਨਲੋਡ ਕਰਨ ਦਾ ਕੋਈ ਪੈਸਾ ਨਹੀਂ ਲੱਗੇਗਾ। ਸੋ ਧੰਨਵਾਦ ਇਸ ਭਾਈ ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ। ਸੋ ਲਾਈਕ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ। ਸੋ ਮਿਲਦੇ ਆਪਾਂ ਕੱਲ ਨੂੰ ਇੱਕ ਨੈਕਸਟ ਨਵੀਂ ਕਲਾਸ ਦੇ ਨਾਲ। ਸੋ ਧੰਨਵਾਦ ਬਈ।